ਭੰਗੂ ਪ੍ਪੋਰਟੀ ਬਠਿੰਡਾ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਗ੍ਰੀਨ ਐਵਨਿਊ ਕੋਠੀ 193 ਗਜ ਦੀ, ਡਿਮਾਂਡ ਇਹਦੀ 1 ਕਰੋੜ 20 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਕੋਠੀ ਡਬਲ ਸਟੋਰੀ ਬਣੀ ਹੈ, ਬਹੁਤ ਹੀ ਵਧੀਆ ਕੋਠੀ ਨਿਊ ਬਣੀ ਵੀ ਹੈ। ਡਰਾਇੰਗ ਰੂਮ, ਦੋ ਬੈੱਡਰੂਮ, ਲੌਬੀ, ਕਿਚਨ, ਬਹੁਤ ਹੀ ਵਧੀਆ ਕੋਠੀ ਬਣੀ ਹੈ। ਫਰੰਟ ਵੀ ਬਹੁਤ ਸੋਹਣਾ ਹੈ। ਜੋ ਵੀ ਇਹਦੇ ਵਿੱਚ ਕੰਮ ਹੋਇਆ, ਜਿਵੇਂ ਵੀ ਹੈ, ਐਵੇਂ ਜ਼ਿਕਰ ਹੀ ਦੇਣੀ ਹੈ। ਗ੍ਰੀਨ ਐਵਨਿਊ ਕੋਠੀ 193 ਗਜ ਦੀ, ਡਿਮਾਂਡ ਇਹਦੀ 1 ਕਰੋੜ 20 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂਗਾ, ਬਿਲਕੁਲ ਫ੍ਰੀ ਐਡ ਹੈ। ਕੋਠੀ ਦੇ ਵਿੱਚ ਬੈੱਡ ਫਿਕਸ ਹੈ। ਜਿੰਨਾ ਵੀ ਇਹਦੇ ਵਿੱਚ ਕੰਮ ਹੋਇਆ, ਬਹੁਤ ਹੀ ਵਧੀਆ ਹੋਇਆ ਵਾ ਕੋਠੀ ਵਿੱਚ। ਬਾਥਰੂਮ ਦਾ, ਟਾਇਲ ਦਾ, ਕੱਪ ਬੋਰਡ ਦਾ, ਜੋ ਵੀ ਕੰਮ ਵਿੱਚ ਇਹਦੇ ਹੋਇਆ ਵਾ, ਬਹੁਤ ਵਧੀਆ ਹੋਇਆ ਵਾ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਨਵੀਂ ਵੀਡੀਓ ਪਹੁੰਚ ਸਕੇ। ਡਬਲ ਸਟੋਰੀ ਕੋਠੀ ਬਣੀ ਹੈ, ਬਹੁਤ ਹੀ ਵਧੀਆ ਕੋਠੀ ਬਣੀ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਹੋ ਕੰਮ ਹੋਇਆ ਵਾ ਕੋਠੀ ਦੇ ਵਿੱਚ। ਇਹ ਬਾਥਰੂਮ ਹੈ। ਬਹੁਤ ਹੀ ਵਧੀਆ ਇਹਦੇ ਵਿੱਚ ਕੰਮ ਹੋਇਆ ਕੋਠੀ ਦੇ ਵਿੱਚ, ਟਾਇਲ ਦਾ, ਪੱਥਰ ਦਾ, ਪੌੜੀਆਂ ਦੀ ਰੇਲਿੰਗ ਦਾ। ਆਜੋ ਫਿਰ ਉੱਪਰਲਾ ਪੋਰਸ਼ਨ ਦਿਖਾਉਣੇ ਆ ਤੁਹਾਨੂੰ। ਬਹੁਤ ਹੀ ਵਧੀਆ ਲੋਕੇਸ਼ਨ ਦੀ ਕੋਠੀ ਹੈ। ਆ ਉੱਪਰਲਾ ਪੋਰਸ਼ਨ ਆ ਗਿਆ ਜੀ।
ਬੈੱਡਰੂਮ ਆ ਗਿਆ, ਬਾਥਰੂਮ, ਆ ਕਿਚਨ ਆ ਗਿਆ ਜੀ ਇੱਧਰਲੀ ਸਾਈਡ। ਖੁੱਲ੍ਹੀ ਲੌਬੀ ਇਹਦੇ ਵਿੱਚ। ਆ ਬੈਕ ਸਾਈਡ ਤੇ ਵਿਹੜਾ ਆ ਗਿਆ ਜੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।